ਇਹ ਕਹਾਣੀ ਮਨਪ੍ਰੀਤ ਦੀ ਹੈ, ਇੱਕ ਅਜਿਹੀ ਔਰਤ ਦੀ ਜਿਸ ਨੇ ਚੁੱਪ ਦੀਆਂ ਚਾਰ ਦੀਵਾਰੀਆਂ ਨੂੰ ਤੋੜ ਕੇ ਨਾ ਸਿਰਫ ਆਪਣੀ ਆਜ਼ਾਦੀ ਦੀ ਲਕੀਰ ਖਿੱਚੀ, ਸਗੋਂ ਆਪਣੇ ਪਿੰਡ ਦੀਆਂ ਹੋਰ ਔਰਤਾਂ ਲਈ ਵੀ ਇੱਕ ਨਵਾਂ ਰਾਹ ਬਣਾਇਆ। ਇੱਕ ਸਧਾਰਨ ਜਿਹੀ ਰਾਤ, ਜੋ ਸ਼ੁਰੂ ਹੋਈ ਸੀ ਰਿਸ਼ਤਿਆਂ ਦੀ ਗਰਮਜੋਸ਼ੀ ਦੇ ਨਾਲ, ਇੱਕ ਅਜਿਹੇ ਮੋੜ 'ਤੇ ਪਹੁੰਚ ਗਈ ਜਿੱਥੇ ਮਨਪ੍ਰੀਤ ਨੂੰ ਆਪਣੀ ਹੋਂਦ, ਆਪਣੀ ਆਵਾਜ਼ ਅਤੇ ਆਪਣੇ ਹੱਕ ਲਈ ਲੜਨਾ ਪਿਆ। ਇਹ ਕਹਾਣੀ ਹੈ ਹੌਸਲੇ ਦੀ, ਸੱਚ ਦੀ ਅਤੇ ਉਸ ਜਜ਼ਬੇ ਦੀ ਜੋ ਸਮਾਜ ਦੀਆਂ ਰੀਤੀਆਂ ਨੂੰ ਸਵਾਲ ਕਰਦਾ ਹੈ। ਮਨਪ੍ਰੀਤ ਕੌਰ, ਇੱਕ 28 ਸਾਲ ਦੀ ਔਰਤ, ਪਟਿਆਲੇ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਰਹਿੰਦੀ ਸੀ। ਉਸ ਦਾ ਜਨਮ ਅਤੇ ਪਾਲਣ ਪੋਸ਼ਣ ਇੱਕ ਸਧਾਰਨ ਪੰਜਾਬੀ ਪਰਿਵਾਰ ਵਿੱਚ ਹੋਇਆ, ਜਿੱਥੇ ਸਿੱਖਿਆ, ਸੱਭਿਆਚਾਰ ਅਤੇ ਪਰੰਪਰਾਵਾਂ ਨੂੰ ਬਹੁਤ ਮਹੱਤਵ ਦਿੱਤਾ ਜਾਂਦਾ ਸੀ। ਮਨਪ੍ਰੀਤ ਦੀ ਮਾਂ ਦਵਿੰਦਰ ਕੌਰ ਅਤੇ ਪਿਤਾ ਜਸਵਿੰਦਰ ਸਿੰਘ ਨੇ ਉਸ ਨੂੰ ਹਮੇਸ਼ਾ ਸਵੈਮਾਨ ਅਤੇ ਸੱਚਾਈ ਦੀ ਸਿੱਖਿਆ ਦਿੱਤੀ। ਪਰ ਜਦੋਂ ਮਨਪ੍ਰੀਤ ਦਾ ਵਿਆਹ ਹੋਇਆ, ਉਹ ਆਪਣੇ ਸਹੁਰੇ ਪਰਿਵਾਰ ਵਿੱਚ ਇੱਕ ਨਵੀਂ ਜ਼ਿੰਦਗੀ ਸ਼ੁਰੂ ਕਰਨ ਦੇ ਲਈ ਪਹੁੰਚੀ, ਜਿੱਥੇ ਉਸ ਨੂੰ ਆਪਣੇ ਸਹੁਰੇ ਪਿਤਾ ਸਰਦਾਰ ਜਗਤਾਰ ਸਿੰਘ ਨਾਲ ਇੱਕ ਅਜਿਹਾ ਹਾਦਸਾ ਵਾਪਰਿਆ ਜਿਸ ਨੇ ਉਸ ਦੀ ਜ਼ਿੰਦਗੀ ਨੂੰ ਹਮੇਸ਼ਾ ਦੇ ਲਈ ਬਦਲ ਦਿੱਤਾ। ਜੀ ਹਾਂ, ਸਹੁਰੇ ਨੇ ਉਸ ਰਾਤ ਕੀ ਕੀਤਾ ਜਦੋਂ ਰਾਤ ਨੂੰ ਮੀਂਹ ਪੈ ਰਿਹਾ ਸੀ? ਬਣੇ ਰਹੋ ਵੀਡੀਓ ਦੇ ਅੰਤ ਤੱਕ, ਕੱਲੀ ਕੱਲੀ ਗੱਲ ਤੋਂ ਤੁਹਾਨੂੰ ਰੂਬਰੂ ਕਰਵਾਉਂਦੇ ਹਾਂ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ, ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ, ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ, ਤਾਂ ਜੋ ਇੱਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਪੰਜਾਬ ਦੇ ਪਿੰਡਾਂ ਵਿੱਚ ਰਿਸ਼ਤਿਆਂ ਦੀਆਂ ਹੱਦਾਂ ਅਤੇ ਮਰਿਆਦਾ ਨੂੰ ਬਹੁਤ ਅਹਿਮ ਮੰਨਿਆ ਜਾਂਦਾ ਹੈ, ਪਰ ਕਈ ਵਾਰ ਇਹ ਮਰਿਆਦਾਵਾਂ ਉਦੋਂ ਟੁੱਟ ਜਾਂਦੀਆਂ ਹਨ ਜਦੋਂ ਇੱਕ ਵਿਅਕਤੀ ਆਪਣੇ ਸੱਤਾ ਜਾਂ ਹੱਕਦਾਰੀ ਦੀ ਗਲਤ ਵਰਤੋਂ ਕਰਦਾ ਹੈ। ਮਨਪ੍ਰੀਤ ਦੀ ਕਹਾਣੀ ਅਜਿਹੀ ਇੱਕ ਘਟਨਾ ਦੀ ਹੈ ਜਿਸ ਨੇ ਨਾ ਸਿਰਫ ਉਸ ਦੀ ਜ਼ਿੰਦਗੀ ਨੂੰ ਪ੍ਰਭਾਵਿਤ ਕੀਤਾ, ਬਲਕਿ ਸਮਾਜ ਦੇ ਉਹ ਹਿੱਸੇ ਨੂੰ ਵੀ ਜਗਾਇਆ ਜੋ ਚੁੱਪ ਨੂੰ ਹੀ ਸਹੀ ਮੰਨਦਾ ਸੀ। ਮਨਪ੍ਰੀਤ ਦਾ ਵਿਆਹ 3 ਸਾਲ ਪਹਿਲਾਂ ਹੋਇਆ ਸੀ। ਉਸ ਦਾ ਪਤੀ ਰਾਜਵੀਰ ਸਿੰਘ ਇੱਕ ਸਰਕਾਰੀ ਮੁਲਾਜ਼ਮ ਸੀ ਅਤੇ ਅਕਸਰ ਸ਼ਹਿਰ ਵਿੱਚ ਰਹਿੰਦਾ ਸੀ। ਸਹੁਰੇ ਪਰਿਵਾਰ ਵਿੱਚ ਮਨਪ੍ਰੀਤ ਦੀ ਸੱਸ ਸੁਰਜੀਤ ਕੌਰ ਅਤੇ ਸਹੁਰਾ ਜਗਤਾਰ ਸਿੰਘ ਦੋਵੇਂ ਹੀ ਪਿੰਡ ਦੇ ਮਾਣ-ਮੱਤੇ ਵਿਅਕਤੀ ਸਨ। ਜਗਤਾਰ ਸਿੰਘ ਪਿੰਡ ਦੀ ਪੰਚਾਇਤ ਵਿੱਚ ਵੀ ਸਤਿਕਾਰਿਆ ਜਾਂਦਾ ਸੀ। ਉਸ ਦੀ ਗੱਲ ਦਾ ਵਜ਼ਨ ਸੀ ਅਤੇ ਉਸ ਦੀ ਹਾਜ਼ਰੀ ਵਿੱਚ ਹਰ ਕੋਈ ਸੰਜੀਦਾ ਹੋ ਜਾਂਦਾ ਸੀ। ਮਨਪ੍ਰੀਤ ਨੇ ਵੀ ਸ਼ੁਰੂ ਵਿੱਚ ਉਸ ਨੂੰ ਇੱਕ ਸਤਿਕਾਰਯੋਗ ਸਹੁਰੇ ਵਜੋਂ ਹੀ ਵੇਖਿਆ ਸੀ, ਪਰ ਸਮੇਂ ਦੇ ਨਾਲ ਮਨਪ੍ਰੀਤ ਨੇ ਮਹਿਸੂਸ ਕੀਤਾ ਕਿ ਜਗਤਾਰ ਸਿੰਘ ਦੀਆਂ ਨਜ਼ਰਾਂ ਅਤੇ ਗੱਲਬਾਤ ਵਿੱਚ ਕੁਝ ਅਜੀਬ ਸੀ। ਉਹ ਅਕਸਰ ਉਸ ਨੂੰ ਇਕੱਲੇ ਵਿੱਚ ਗੱਲਾਂ ਕਰਨ ਦੇ ਲਈ ਬੁਲਾਉਂਦਾ ਜਾਂ ਘਰ ਦੇ ਕੰਮਕਾਜ ਦੇ ਬਹਾਨੇ ਨੇੜੇ ਆਉਣ ਦੀ ਕੋਸ਼ਿਸ਼ ਕਰਦਾ।
ਮਨਪ੍ਰੀਤ ਨੇ ਇਹ ਸਭ ਸਧਾਰਨ ਸਮਝ ਕੇ ਨਜ਼ਰਅੰਦਾਜ਼ ਕਰ ਦਿੱਤਾ, ਕਿਉਂਕਿ ਉਸ ਨੂੰ ਲੱਗਦਾ ਸੀ ਕਿ ਸਹੁਰੇ ਦੀ ਇੱਕ ਖਾਸ ਮਰਿਆਦਾ ਹੁੰਦੀ ਹੈ। ਉਸ ਰਾਤ, ਜਦੋਂ ਘਰ ਦੇ ਸਾਰੇ ਮੈਂਬਰ ਇੱਕ ਰਿਸ਼ਤੇਦਾਰ ਦੇ ਵਿਆਹ ਵਿੱਚ ਸ਼ਾਮਲ ਹੋਣ ਲਈ ਗਏ ਸਨ, ਮਨਪ੍ਰੀਤ ਅਤੇ ਜਗਤਾਰ ਸਿੰਘ ਘਰ ਵਿੱਚ ਇਕੱਲੇ ਸਨ। ਮਨਪ੍ਰੀਤ ਨੂੰ ਸੱਸ ਨੇ ਸਪੱਸ਼ਟ ਹਿਦਾਇਤ ਦਿੱਤੀ ਕਿ ਉਹ ਜਗਤਾਰ ਸਿੰਘ ਦੀ ਦੇਖਭਾਲ ਕਰੇ ਅਤੇ ਘਰ ਸੰਭਾਲੇ। ਮਨਪ੍ਰੀਤ ਨੇ ਇਸ ਨੂੰ ਆਪਣਾ ਫਰਜ਼ ਸਮਝਿਆ। ਰਾਤ ਦੇ 7 ਵਜੇ, ਜਦੋਂ ਮਨਪ੍ਰੀਤ ਆਪਣੇ ਕਮਰੇ ਵਿੱਚ ਟੀਵੀ ਦੇਖ ਰਹੀ ਸੀ, ਜਗਤਾਰ ਸਿੰਘ ਨੇ ਕਮਰੇ ਦਾ ਦਰਵਾਜ਼ਾ ਖੜਕਾਇਆ। ਉਸ ਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹੀ ਚਮਕ ਸੀ, ਜੋ ਮਨਪ੍ਰੀਤ ਨੂੰ ਅਸਹਿਜ ਮਹਿਸੂਸ ਕਰਾਉਣ ਲੱਗੀ। ਜਦੋਂ ਉਸ ਨੇ ਦਰਵਾਜ਼ਾ ਬੰਦ ਕੀਤਾ ਅਤੇ ਮਨਪ੍ਰੀਤ ਦਾ ਹੱਥ ਫੜਿਆ, ਉਸ ਦੀ ਦੁਨੀਆ ਹਿੱਲ ਗਈ। ਰਾਤ ਉਹ ਬਹੁਤ ਕਾਲੀ ਲੱਗਣ ਲੱਗੀ। ਜਗਤਾਰ ਸਿੰਘ ਦੀਆਂ ਗੱਲਾਂ, "ਤੂੰ ਮੇਰੇ ਆਪਣੇ ਘਰ ਦੀ ਕੁੜੀ ਏਂ ਅਤੇ ਜਦੋਂ ਘਰ ਵਾਲੇ ਨਹੀਂ, ਤਦੋਂ ਘਰ ਦੀ ਇੱਜ਼ਤ ਵੀ ਸਾਡੀ ਹੁੰਦੀ ਹੈ।" ਮਨਪ੍ਰੀਤ ਦੇ ਮਨ ਵਿੱਚ ਇਹ ਗੱਲਾਂ ਚਾਕੂ ਵਾਂਗ ਚੁਭੀਆਂ। ਮਨਪ੍ਰੀਤ ਨੇ ਆਪਣੀ ਪੂਰੀ ਤਾਕਤ ਦੇ ਨਾਲ ਆਪਣੇ ਸਹੁਰੇ ਕੋਲੋਂ ਹੱਥ ਛੁਡਾਇਆ ਅਤੇ ਆਪਣੇ ਕਮਰੇ ਦਾ ਦਰਵਾਜ਼ਾ ਬੰਦ ਕਰ ਦਿੱਤਾ। ਉਸ ਦੀ ਆਵਾਜ਼ ਕੰਬ ਰਹੀ ਸੀ, ਪਰ ਉਸ ਨੇ ਆਪਣੇ ਹੌਸਲੇ ਨੂੰ ਟੁੱਟਣ ਨਹੀਂ ਦਿੱਤਾ। ਉਸ ਨੇ ਫੈਸਲਾ ਕੀਤਾ ਕਿ ਉਹ ਇਸ ਘਰ ਵਿੱਚ ਇੱਕ ਪਲ ਵੀ ਨਹੀਂ ਰਹੇਗੀ। ਉਸ ਨੇ ਆਪਣਾ ਛੋਟਾ ਜਿਹਾ ਬੈਗ ਪੈਕ ਕੀਤਾ, ਜਿਸ ਵਿੱਚ ਸਿਰਫ਼ ਕੁਝ ਕੱਪੜੇ ਅਤੇ ਉਸ ਦੀ ਆਪਣੀ ਲਾਸ਼ ਸੀ, ਅਤੇ ਰਾਤ ਦੇ ਹਨੇਰੇ ਵਿੱਚ ਆਪਣੇ ਮਾਪਿਆਂ ਦੇ ਘਰ ਦੇ ਲਈ ਨਿਕਲ ਪਈ। ਮਨਪ੍ਰੀਤ ਦੇ ਮਾਪਿਆਂ ਨੇ ਉਸ ਦੀ ਹਾਲਾਤ ਦੇਖ ਕੇ ਸਾਰੀ ਗੱਲ ਸਮਝ ਲਈ। ਜਸਵਿੰਦਰ ਸਿੰਘ ਅਤੇ ਦਵਿੰਦਰ ਕੌਰ ਨੇ ਆਪਣੀ ਧੀ ਨੂੰ ਸਹਾਰਾ ਦਿੱਤਾ ਅਤੇ ਉਸ ਨੂੰ ਨਿਆਂ ਲਈ ਲੜਨ ਦੀ ਹਿੰਮਤ ਦਿੱਤੀ। ਸ਼ੁਰੂ ਵਿੱਚ ਪਿੰਡ ਦੀ ਪੰਚਾਇਤ ਅਤੇ ਸਮਾਜ ਨੇ ਮਨਪ੍ਰੀਤ ਨੂੰ ਰਿਸ਼ਤੇ ਮਾਫ਼ ਕਰਨ ਦੀ ਸਲਾਹ ਦਿੱਤੀ, ਪਰ ਮਨਪ੍ਰੀਤ ਦੀ ਅਡੋਲਤਾ ਅਤੇ ਸੱਚਾਈ ਨੇ ਆਖਰਕਾਰ ਸਭ ਨੂੰ ਉਸ ਦੇ ਸਾਥ ਦੇਣ ਦੇ ਲਈ ਮਜਬੂਰ ਕੀਤਾ। ਮਨਪ੍ਰੀਤ ਨੇ ਪੁਲਿਸ ਸਟੇਸ਼ਨ ਜਾ ਕੇ ਜਗਤਾਰ ਸਿੰਘ ਵਿਰੁੱਧ FIR ਦਰਜ ਕਰਵਾਈ। ਇਹ ਕਦਮ ਪਿੰਡ ਵਿੱਚ ਇੱਕ ਹਲਚਲ ਮਚਾ ਗਿਆ, ਕਿਉਂਕਿ ਅਜਿਹੀਆਂ ਘਟਨਾਵਾਂ ਨੂੰ ਅਕਸਰ ਘਰ ਦੀ ਗੱਲ ਸਮਝ ਕੇ ਦਬਾ ਦਿੱਤਾ ਜਾਂਦਾ ਹੈ। ਪਰ ਮਨਪ੍ਰੀਤ ਦੀ ਹਿੰਮਤ ਨੇ ਪਿੰਡ ਦੀਆਂ ਹੋਰ ਔਰਤਾਂ ਨੂੰ ਵੀ ਆਵਾਜ਼ ਉਠਾਉਣ ਦੀ ਪ੍ਰੇਰਨਾ ਦਿੱਤੀ। ਕਾਨੂੰਨੀ ਕਾਰਵਾਈ ਸ਼ੁਰੂ ਹੋਈ ਅਤੇ ਜਗਤਾਰ ਸਿੰਘ ਨੂੰ ਆਪਣੇ ਕੀਤੇ ਦੀ ਸਜ਼ਾ ਮਿਲੀ। ਮਨਪ੍ਰੀਤ ਨੇ ਨਾ ਸਿਰਫ਼ ਆਪਣੀ ਆਜ਼ਾਦੀ ਹਾਸਲ ਕੀਤੀ, ਸਗੋਂ ਆਪਣੇ ਪਿੰਡ ਵਿੱਚ ਇੱਕ ਮਿਸਾਲ ਕਾਇਮ ਕੀਤੀ। ਉਸ ਦੀ ਕਹਾਣੀ ਪਿੰਡ ਦੀਆਂ ਗਲੀਆਂ ਵਿੱਚ ਚਰਚਾ ਦਾ ਵਿਸ਼ਾ ਬਣ ਗਈ ਅਤੇ ਲੋਕ ਉਸ ਨੂੰ "ਉਹ ਕੁੜੀ ਜਿਸ ਨੇ ਚੁੱਪੀ ਤੋੜੀ" ਵਜੋਂ ਜਾਣਨ ਲੱਗੇ। ਮਨਪ੍ਰੀਤ ਦੀ ਕਹਾਣੀ ਸਿਰਫ਼ ਇੱਕ ਔਰਤ ਦੀ ਨਹੀਂ, ਸਗੋਂ ਇੱਕ ਅਜਿਹੇ ਸਮਾਜ ਦੀ ਹੈ ਜੋ ਹੌਲੀ-ਹੌਲੀ ਬਦਲ ਰਿਹਾ ਹੈ। ਉਸ ਨੇ ਸਾਬਤ ਕੀਤਾ ਕਿ ਚੁੱਪ ਕਦੇ ਵੀ ਨਹੀਂ ਹੱਲ ਹੁੰਦੀ ਅਤੇ ਸੱਚਾਈ ਦੀ ਲੜਾਈ, ਭਾਵੇਂ ਕਿੰਨੀ ਵੀ ਮੁਸ਼ਕਲ ਕਿਉਂ ਨਾ ਹੋਵੇ, ਹਮੇਸ਼ਾ ਜਿੱਤ ਹਾਸਲ ਕਰਦੀ ਹੈ। ਅੱਜ ਮਨਪ੍ਰੀਤ ਆਪਣੇ ਮਾਪਿਆਂ ਨਾਲ ਰਹਿੰਦੀ ਹੈ ਅਤੇ ਉਸ ਨੇ ਆਪਣੀ ਜ਼ਿੰਦਗੀ ਨੂੰ ਨਵੇਂ ਸਿਰੇ ਤੋਂ ਸ਼ੁਰੂ ਕੀਤਾ ਹੈ। ਉਹ ਪਿੰਡ ਦੀਆਂ ਔਰਤਾਂ ਦੇ ਲਈ ਇੱਕ ਪ੍ਰੇਰਨਾ ਬਣ ਗਈ ਅਤੇ ਉਸ ਦੀ ਕਹਾਣੀ ਹਰ ਉਸ ਵਿਅਕਤੀ ਨੂੰ ਯਾਦ ਦਿਵਾਉਂਦੀ ਹੈ ਜੋ ਹੱਕ ਅਤੇ ਸੱਚ ਦੀ ਲਕੀਰ ਕਿ ਕਦੇ ਵੀ ਮੌਨ ਦੇ ਨਾਲ ਨਹੀਂ ਖਿੱਚੀ ਜਾਂਦੀ। ਤੁਹਾਡੀ ਇਸ ਵੀਡੀਓ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।